ਪਹਿਲਾਂ 22-23 ਲੱਖ ਚ ਸਰ ਜਾਂਦਾ ਸੀ, 24 ਲੱਖ ਚ, ਹੁਣ ਲਗਭਗ 30 ਤੋਂ 32 ਲੱਖ ਰੁਪਏ ਕੈਨੇਡਾ ਦਾ ਲੱਗਦਾ ਹੈ। ਨਾ ਤਾਂ ਜਾ ਕੇ ਕੰਮ ਮਿਲਦਾ ਹੈ ਤੇ ਉੱਪਰੋਂ ਇਹ ਟੈਨਸ਼ਨ ਰਹਿੰਦੀ ਹੈ ਵੀ ਪਤਾ ਨਹੀਂ ਪੀਆਰ ਮਿਲਣੀ ਹੈ ਕਿ ਨਾ।
ਕੈਨੇਡਾ ਅਸਲ ਦੇ ਵਿੱਚ ਬਹੁਤ ਸਾਰੇ ਸ਼ਹਿਰ ਉਹਨਾਂ ਦੇ ਇਹੋ ਜਿਹੇ ਨੇ ਜਿਹੜੇ ਮਿੰਨੀ ਪੰਜਾਬ ਲੱਗਦੇ ਆ। ਤੁਹਾਨੂੰ ਫਰਕ ਹੀ ਨਹੀਂ ਲੱਗਦਾ ਕਿ ਤੁਸੀਂ ਪੰਜਾਬ ਚੋਂ ਜਾਂ ਕੈਨੇਡਾ ਦੇ ਕਿਸੇ ਸ਼ਹਿਰ 'ਚ ਘੁੰਮ ਰਹੇ ਹੋ। ਕਈ ਕਾਰਨਾਂ ਕਰਕੇ ਕੈਨੇਡਾ ਤੇ ਭਾਰਤ ਦੇ ਸਬੰਧਾਂ ਦੇ ਵਿੱਚ ਖਟਾਸ ਆਈ। ਇਹ ਖਟਾਸ ਉਦੋਂ ਜ਼ਿਆਦਾ ਵੱਧ ਗਈ ਜਦੋਂ ਉਹਨਾਂ ਦੇ ਪ੍ਰਧਾਨ ਮੰਤਰੀ Justin Trudeau ਦਿੱਲੀ ਦੇ ਵਿੱਚ ਕਾਨਫਰੰਸ ਦੇ ਉੱਤੇ ਹੁੰਦੇ ਆ, ਉਹਨਾਂ ਦੇ ਜਹਾਜ਼ ਦੇ ਵਿੱਚ ਨੁਕਸ ਪੈ ਗਿਆ। ਉਹ ਨੁਕਸ ਦੇ ਕਾਰਨ ਉਹਨਾਂ ਨੂੰ ਇੱਥੇ ਰੁਕਣਾ ਪੈ ਗਿਆ। 4,70,000 ਨੂੰ ਪੀਆਰ ਦਿੱਤੀ, ਪੀਆਰ ਹਾਂ, ਹੁਣ ਕਹਿੰਦੇ ਇਹ ਲਗਾਤਾਰਤਾ ਦੇ ਵਿੱਚ ਘਟਣ ਜਾ ਰਹੀ ਹੈ।
ਦਿੱਤੀ ਗਈ ਸੀ।
ਸਾਨੂੰ ਆਪਣੇ ਮੁਲਕ ਦੇ ਵਿੱਚ ਜਿਹੜੀ ਸਭ ਤੋਂ ਵੱਡੀ ਬਿਮਾਰੀ ਦੀ ਜੜ ਵੱਧਦੀ ਆਬਾਦੀ ਹੈ, ਇਹਨੂੰ ਕੰਟਰੋਲ ਕਰੋ। 2.5 ਸਾਲ ਅੱਜ ਸਰਕਾਰ ਦੇ ਪੂਰੇ ਹੋ ਗਏ ਤੇ ਮਾਨ ਸਾਹਿਬ ਨੇ ਕਿਹਾ ਸੀ ਹੁਣ ਅਸੀਂ ਵਿਦੇਸ਼ਾਂ ਚੋਂ ਵਾਪਸ ਲਿਆਵਾਂਗੇ। ਜਿਹੜਾ ਕਿਤੇ ਰੱਬ ਨਾ ਕਰੇ ਵਾਪਸ ਆ ਗਿਆ ਔਰ ਉਹਦਾ ਥਾਣਿਆਂ ਠੂਣਿਆਂ ਨਾਲ ਪੈ ਗਿਆ ਵਾਹ ਜਾਇਦਾਦਾਂ ਦਾ, ਇੰਨੇ ਕੁ ਉਹਨਾਂ ਦੇ ਕੰਨਾਂ ਨੂੰ ਹੱਥ ਲਵਾ ਦਿੰਦੇ ਵੀ ਜਾਇਦਾਦ ਨੂੰ ਮਾਰੋ ਗੋਲੀ।
ਸਤਿ ਸ਼੍ਰੀ ਅਕਾਲ ਜੀ, D5 channel Punjabi ਦੇਖ ਰਹੇ ਹੋ ਤੁਸੀਂ, ਮੈਂ ਹਾਂ ਪ੍ਰਭ ਸਿੱਧੂ। ਗੱਲਬਾਤ ਕਰਾਂਗੇ ਪੰਜਾਬ ਤੇ ਕੈਨੇਡਾ ਦੇ ਬਾਰੇ। ਦਰਅਸਲ ਪੰਜਾਬ ਕੈਨੇਡਾ ਇਸ ਕਰਕੇ ਕਿਹਾ ਕਿਉਂਕਿ ਜ਼ਿਆਦਾ ਰਾਬਤਾ ਪੰਜਾਬ ਦਾ, ਪਰ ਦਰਅਸਲ ਮਾਮਲਾ ਹੈ ਭਾਰਤ ਤੇ ਕੈਨੇਡਾ ਦੇ ਵਿਗੜਦੇ ਸਬੰਧ। ਲਗਾਤਾਰ ਪਿਛਲੇ ਕੁਝ ਸਮੇਂ ਤੋਂ ਆਪਸ ਦੇ ਵਿੱਚ ਬਹੁਤੀ ਜਿਹੜੀ ਵਧੀਆ ਗੱਲਬਾਤ ਕੈਨੇਡਾ ਤੇ ਭਾਰਤ ਦੀ ਨਹੀਂ ਚੱਲ ਰਹੀ ਤੇ ਕਈ ਤਰ੍ਹਾਂ ਦੇ ਤਕਰਾਰ ਨੇ ਜਿਹੜੇ ਉਹ ਵੇਖਣ ਨੂੰ ਮਿਲ ਰਹੇ ਨੇ, ਜਿਸ ਦਾ ਖਮਿਆਜ਼ਾ ਜਿਹੜਾ ਉਹ ਸਟੂਡੈਂਟਸ ਨੂੰ ਜ਼ਿਆਦਾ ਭੁਗਤਣਾ ਪੈ ਰਿਹਾ। ਗੱਲ ਕਰੀਏ ਭਾਰਤੀ ਸਟੂਡੈਂਟ ਜਾਂ ਫਿਰ ਪੰਜਾਬੀ ਸਟੂਡੈਂਟ। ਪੰਜਾਬੀ ਸਟੂਡੈਂਟ ਇਸ ਕਰਕੇ ਕਿਉਂਕਿ ਜ਼ਿਆਦਾ ਰੇਸ਼ੋ ਹੈ ਜਿਹੜੀ ਉਹ ਪੰਜਾਬ ਦੀ ਹੈ, ਉਧਰ ਬੈਠੇ ਜਿੰਨੇ ਵੀ ਸਟੂਡੈਂਟ ਨੇ। ਉਹਦੇ ਨਾਲ ਸਮਾਂ ਬਦਲਿਆ ਜਦੋਂ ਤਾਂ ਬਹੁਤ ਸਾਰੀਆਂ ਚੀਜ਼ਾਂ ਬਦਲੀਆਂ, ਜਿਸ ਤਰ੍ਹਾਂ ਫੀਸ ਦਾ ਦੁੱਗਣਾ ਹੋ ਜਾਣਾ, GIC ਦਾ ਵੱਧ ਜਾਣਾ ਤੇ ਉਸ ਤੋਂ ਬਾਅਦ ਕੰਮ ਵੀ ਨਾ ਮਿਲਣਾ। ਇਹ ਤਾਂ ਇੱਕ ਪ੍ਰਭਾਵ ਪੈ ਗਿਆ ਫਾਈਨੈਂਸ਼ੀਅਲੀ, ਪਰ ਦੂਜੇ ਪਾਸੇ ਇਹਨਾਂ ਰਿਸ਼ਤਿਆਂ, ਭਾਰਤ ਤੇ ਕੈਨੇਡਾ ਦੇ ਵਿਗੜਦੇ ਰਿਸ਼ਤਿਆਂ ਦੇ ਕਰਕੇ ਉੱਥੇ ਵਰਕ ਪਰਮਿਟ ਤੇ ਹੁਣ ਪੀਆਰ ਲਈ ਵੀ ਸਮੱਸਿਆਵਾਂ ਖੜੀਆਂ ਹੋ ਰਹੀਆਂ ਨੇ ਸਟੂਡੈਂਟ ਵਿਦਿਆਰਥੀ ਨੇ ਜਿਹੜੇ ਗਏ ਨੇ ਉਹਨਾਂ ਨੂੰ। ਇਹਦੇ ਬਾਬਤ ਗੱਲਬਾਤ ਕਰਾਂਗੇ ਸੀਨੀਅਰ ਐਡੀਟਰ ਜਸਪਾਲ ਸਿੰਘ ਢਿੱਲੋਂ ਦੇ ਨਾਲ। ਢਿੱਲੋਂ ਸਾਹਿਬ, ਕਿਵੇਂ ਦੇਖਦੇ ਇਸ ਚੀਜ਼ ਨੂੰ? ਲੱਖਾਂ ਰੁਪਏ ਪਹਿਲਾਂ 22-23 ਲੱਖ ਚ ਸਰ ਜਾਂਦਾ ਸੀ, 24 ਲੱਖ ਚ, ਹੁਣ ਲਗਭਗ 30 ਤੋਂ 32 ਲੱਖ ਰੁਪਏ ਕੈਨੇਡਾ ਦਾ ਲੱਗਦਾ ਹੈ। ਨਾ ਤਾਂ ਜਾ ਕੇ ਕੰਮ ਮਿਲਦਾ ਹੈ ਤੇ ਉੱਪਰੋਂ ਇਹ ਟੈਨਸ਼ਨ ਰਹਿੰਦੀ ਹੈ ਵੀ ਪਤਾ ਨਹੀਂ ਪੀਆਰ ਮਿਲਣੀ ਹੈ ਕਿ ਨਾ। ਜੀ।
ਦੇਖੋ, ਕੈਨੇਡਾ ਅਸਲ ਦੇ ਵਿੱਚ ਬਹੁਤ ਸਾਰੇ ਸ਼ਹਿਰ ਉਹਨਾਂ ਦੇ ਇਹੋ ਜਿਹੇ ਨੇ ਜਿਹੜੇ ਮਿੰਨੀ ਪੰਜਾਬ ਲੱਗਦੇ ਆ। ਤੁਹਾਨੂੰ ਫਰਕ ਹੀ ਨਹੀਂ ਲੱਗਦਾ ਕਿ ਤੁਸੀਂ ਪੰਜਾਬ ਚੋਂ ਜਾਂ ਕੈਨੇਡਾ ਦੇ ਕਿਸੇ ਸ਼ਹਿਰ 'ਚ ਘੁੰਮ ਰਹੇ ਹੋ, ਖਾਸ ਕਰ ਸਰੀ ਵਗੈਰਾ, ਬਰੈਂਪਟਨ ਠੀਕ ਹੈ, ਵਿਨੀਪੈਗ, ਹੋਰ ਜਿਹੜੇ ਓਟਵਾ ਵਗੈਰਾ ਜਿੰਨੇ ਨੇ
ਜੀ, ਜੀ।
ਕਈ ਕਾਰਨਾਂ ਕਰਕੇ ਕੈਨੇਡਾ ਤੇ ਭਾਰਤ ਦੇ ਸਬੰਧਾਂ ਦੇ ਵਿੱਚ ਖਟਾਸ ਆਈ।
ਹੂੰ
ਇਹ ਖਟਾਸ ਉਦੋਂ ਜ਼ਿਆਦਾ ਵੱਧ ਗਈ ਜਦੋਂ ਉਹਨਾਂ ਦੇ ਪ੍ਰਧਾਨ ਮੰਤਰੀ Justin Trudeau ਦਿੱਲੀ ਦੇ ਵਿੱਚ ਕਾਨਫਰੰਸ ਦੇ ਉੱਤੇ ਹੁੰਦੇ ਆ, ਉਹਨਾਂ ਦੇ ਜਹਾਜ਼ ਦੇ ਵਿੱਚ ਨੁਕਸ ਪੈ ਗਿਆ। ਉਹ ਨੁਕਸ ਦੇ ਕਾਰਨ ਉਹਨਾਂ ਨੂੰ ਇੱਥੇ ਰੁਕਣਾ ਪੈ ਗਿਆ। ਹਾਲਾਂਕਿ ਉਹਨਾਂ ਨੂੰ ਇੰਡੀਅਨ ਏਅਰਲਾਈਨ ਦਾ ਜਹਾਜ਼ ਆਫਰ ਕੀਤਾ ਗਿਆ, ਪਰ ਉਹਨਾਂ ਨੇ ਮਨਾ ਕਰਤਾ। ਉਹਨਾਂ ਦਾ ਆਪਣਾ ਹੀ ਦੂਜਾ ਜਹਾਜ਼ ਕੈਨੇਡਾ ਤੋਂ ਆਇਆ ਜਿਹੜਾ ਉਹਨਾਂ ਨੂੰ ਲੈ ਕੇ ਗਿਆ। ਇਸ ਅਰਸੇ ਦੌਰਾਨ ਕਹਿੰਦੇ ਕਿ ਉਹਨਾਂ ਨੂੰ ਮਿਲਣ ਵਾਸਤੇ ਕੋਈ ਖਾਸ ਜਿਹੜੇ ਵੱਡੇ ਅਧਿਕਾਰੀ ਆ, ਅਸਲ ਵਿੱਚ ਤਾਂ ਜ਼ਿਆਦਾ ਤੋਂ ਜ਼ਿਆਦਾ ਜਿਹੜੇ ਸਾਡੇ ਵਿਦੇਸ਼ ਮੰਤਰਾਲਾ ਉਹਨਾਂ ਦਾ ਹੁੰਦਾ। ਹਾਲਾਂਕਿ ਸਾਡੇ ਵਿਦੇਸ਼ ਮੰਤਰੀ ਡਾਕਟਰ ਐਸ ਜੈਸ਼ੰਕਰ ਕਹਿ ਚੁੱਕੇ ਨੇ ਕਿ ਸਾਡੀ ਬਹੁਤ ਸਾਰੇ ਮਸਲਿਆਂ ਦੇ ਉੱਤੇ ਗੱਲ ਚੱਲ ਰਹੀ ਹੈ ਤੇ ਉਹਦੇ ਨਤੀਜੇ ਜਿਹੜੇ ਨੇ ਆਉਣ ਵਾਲੇ ਸਮੇਂ ਦੇ ਵਿੱਚ ਨਿਕਲਣਗੇ। ਅਸੀਂ Justin Trudeau ਸਾਹਿਬ ਨਾਲ ਵੀ, ਉਹਨਾਂ ਦੇ ਵਿਦੇਸ਼ ਮੰਤਰਾਲੇ ਨਾਲ ਵੀ ਲਗਾਤਾਰ ਰਾਬਤਾ ਦੇ ਵਿੱਚ ਹੈ।
ਜੀ।
ਕਹਿੰਦੇ ਆ ਕਿ 2023 ਦੇ ਵਿੱਚ 4,70,000 ਨੂੰ ਪੀਆਰ ਦਿੱਤੀ, ਪੀਆਰ ਹਾਂ, ਹੁਣ ਕਹਿੰਦੇ ਇਹ ਲਗਾਤਾਰਤਾ ਦੇ ਵਿੱਚ ਘਟਣ ਜਾ ਰਹੀ ਹੈ।
ਦਿੱਤੀ ਗਈ ਸੀ। ਹੂੰ
ਜਿਹੜੇ ਅੰਕੜੇ ਸਾਹਮਣੇ ਆਏ ਨੇ ਉਹਦੇ ਮੁਤਾਬਕ ਉਹ ਕਹਿੰਦੇ ਕਿ 24, 25 ਤੇ 26 ਇਹ ਗਿਣਤੀ ਹੈ ਜਿਹੜੀ ਜਿਵੇਂ 4,70,000 ਹੈ, ਇਹ ਘਟ ਕੇ 2.5 ਲੱਖ ਤੇ ਰਹਿ ਜਾਏਗੀ, ਭਾਵ ਉਹਨਾਂ ਨੇ ਅੱਧੀ ਕਰ ਦੇਣੀ ਹੈ।
ਜੀ।
ਇੱਕ ਤਾਂ ਉੱਥੇ ਵੀ ਰਿਸੈਸ਼ਨ ਕਾਫੀ ਹੈਗਾ। ਹੁਣ ਜੇ ਤੁਸੀਂ ਕਹੋ ਕਿ ਹਰੇਕ ਬੰਦੇ ਨੂੰ ਕੰਮ ਮਿਲ ਜਾਂਦਾ, ਉਹ ਨਹੀਂ। ਜੇ ਸਾਡੇ ਲੋਕਾਂ ਨੇ ਬਹੁਤ ਹੱਡ ਭੰਨਵੀਂ ਮਿਹਨਤ ਕਰਨੀ ਹੈ ਤਾਂ ਜਿੰਨੇ ਪਾਸੇ ਪੈਸੇ ਲਾ ਕੇ ਉਹ ਜਾਂਦੇ ਹੈ, ਮੈਂ ਸਮਝਦਾ ਕਿ ਇਹਦੇ ਵਿੱਚ ਸਾਡੀਆਂ ਸਰਕਾਰਾਂ ਦੇ ਵੀ ਦੋਸ਼ ਬਹੁਤ ਨੇ।
ਹੂੰ
ਸਾਡੇ ਮੰਤਰੀ ਨੇ ਕੁਲਦੀਪ ਸਿੰਘ ਧਾਲੀਵਾਲ ਹੈ ਤਾਂ NRI ਮਹਿਕਮੇ ਦੇ ਮੰਤਰੀ, ਇੱਥੇ ਜੋ ਉਹਨਾਂ ਦੀਆਂ ਜਾਇਦਾਦਾਂ ਨਾਲ ਜੋ ਕਿੰਨਾ ਕੁਝ ਇੱਥੇ ਵਾਪਰਦਾ ਹੈ, ਸਾਡੀਆਂ ਸਰਕਾਰਾਂ ਭਾਵੇਂ ਕਿਸੇ ਪਾਰਟੀ ਦੀ ਹੈ, ਉਹ ਵੀ ਸੁਹਿਰਦ ਨਹੀਂ ਰਹੀਆਂ। ਉਹਨਾਂ ਨੇ ਉਹ ਸਮੱਸਿਆਵਾਂ ਨੂੰ ਹੱਲ ਕਰਨ ਦਾ ਕੋਈ ਯਤਨ ਨਹੀਂ ਕੀਤਾ। ਤੇ ਦੂਜਾ, ਸਾਡੀਆਂ ਸਰਕਾਰਾਂ ਅਜੇ ਤੱਕ ਸਾਡੀ ਸਿੱਖਿਆ ਨੀਤੀ 'ਚ ਵੀ ਤਬਦੀਲੀ ਨਹੀਂ ਕੀਤੀ ਕਿ ਸਿੱਖਿਆ ਨੀਤੀ ਕਿੱਤਾ ਮੁਖੀ ਹੋਵੇ।
ਜੀ।
ਕੋਈ ਬੰਦਾ ਆਪ ਖੇਤੀ ਨਹੀਂ ਹੁੰਦੀ, ਉਹ ਆਪਣਾ ਕਾਰੋਬਾਰ ਕਰ ਲਵੇ। ਇੱਥੇ ਨਾ ਛੋਟੇ ਤੋਂ ਛੋਟਾ ਜਿਹੜਾ ਮਕੈਨਿਕ ਹੈ, ਭਾਵੇਂ ਉਹ ਸਕੂਟਰ ਦਾ ਜਾਂ ਕਾਰ ਦਾ ਜਾਂ ਕੋਈ ਵੀ ਹੈ,
ਜੀ,
ਉਹ 5-7 ਬੰਦਿਆਂ ਨੂੰ ਰੁਜ਼ਗਾਰ ਵੀ ਦਿੰਦਾ ਤੇ ਇੱਕ ਚੰਗੇ ਪੈਸੇ ਬਣਾ ਲੈਂਦਾ ਜਿਹਦੇ ਨਾਲ ਉਹਦਾ ਗੁਜ਼ਾਰਾ ਚੰਗਾ ਹੋ ਸਕੇ। ਸਾਨੂੰ ਸਿੱਖਿਆ ਨੀਤੀ ਦੇ ਵਿੱਚ ਇਹ ਤਬਦੀਲੀ ਕਰਨੀ ਪਊਗੀ। ਭਾਈ ਬਾਬੇ ਨਾਨਕ ਨੇ ਹੱਥੀਂ ਕੰਮ ਕਰਨ ਨੂੰ ਕਿਹਾ ਸੀ, ਚਿੱਟ ਕਪੜੀਆ ਬਣਨ ਨੂੰ ਨਹੀਂ ਸੀ ਕਿਹਾ।
ਜੀ
ਜੇ ਤੁਸੀਂ ਆਪਣੇ ਆਪ ਦੇ ਵਿੱਚ ਇਹ ਤਬਦੀਲੀ ਕਰੋ ਤੇ ਸਰਕਾਰਾਂ ਉਹਨਾਂ ਨੂੰ ਰਿਆਇਤਾਂ ਦੇਣ, ਉਹਨਾਂ ਨੂੰ ਜੇ ਕਰਜ਼ ਦੇਣ, ਲੰਬੇ ਸਮੇਂ ਦੇ ਕਰਜ਼ ਦੇਣ ਔਰ ਘੱਟ ਵਿਆਜ ਤੇ ਦੇਣ, ਇਹ ਚੀਜ਼ਾਂ ਲਾਭਦਾਇਕ ਹੋ ਸਕਦੀਆਂ ਨੇ।
ਜੀ,
ਸਾਨੂੰ ਆਪਣੇ ਮੁਲਕ ਦੇ ਵਿੱਚ ਜਿਹੜੀ ਸਭ ਤੋਂ ਵੱਡੀ ਬਿਮਾਰੀ ਦੀ ਜੜ ਵੱਧਦੀ ਆਬਾਦੀ ਹੈ, ਇਹਨੂੰ ਕੰਟਰੋਲ ਕਰੋ ਤੇ ਸਵੈ ਰੁਜ਼ਗਾਰ ਵਾਲੇ ਪਾਸੇ ਨੂੰ ਤੁਰੋ, ਤੇ ਇਹ ਬੱਚੇ ਵਿਦੇਸ਼ਾਂ ਦਾ ਖਹਿੜਾ ਛੱਡ ਕੇ ਇੱਥੇ ਹੀ ਆ ਜਾਣਗੇ। 2.5 ਸਾਲ ਅੱਜ ਸਰਕਾਰ ਦੇ ਪੂਰੇ ਹੋ ਗਏ ਤੇ ਮਾਨ ਸਾਹਿਬ ਨੇ ਕਿਹਾ ਸੀ ਹੁਣ ਅਸੀਂ ਵਿਦੇਸ਼ਾਂ ਚੋਂ ਵਾਪਸ ਲਿਆਵਾਂਗੇ।
ਹੂੰ
ਜਿਹੜਾ ਕਿਤੇ ਰੱਬ ਨਾ ਕਰੇ ਵਾਪਸ ਆ ਗਿਆ ਔਰ ਉਹਦਾ ਥਾਣਿਆਂ ਠੂਣਿਆਂ ਨਾਲ ਪੈ ਗਿਆ ਵਾਹ ਜਾਇਦਾਦਾਂ ਦਾ, ਇੰਨੇ ਕੁ ਉਹਨਾਂ ਦੇ ਕੰਨਾਂ ਨੂੰ ਹੱਥ ਲਵਾ ਦਿੰਦੇ ਵੀ ਜਾਇਦਾਦ ਨੂੰ ਮਾਰੋ ਗੋਲੀ, ਆਪਾਂ ਦੁਬਾਰਾ ਇੱਥੇ ਆਉਣਾ ਹੀ ਨਹੀਂ। ਜੇ ਵਿਆਹਾਂ ਚਾਹੁੰਦੇ ਆ ਤਾਂ ਕੰਨਾਂ ਨੂੰ ਹੱਥ।
ਹੁਣ
ਉਹਨਾਂ ਦੇ ਨਿੱਜੀ ਫੰਕਸ਼ਨਾਂ ਦੇ ਵਿੱਚ ਕਿਤੇ ਆਬਕਾਰੀ ਵਾਲੇ ਵੜ ਜਾਂਦੇ, ਕਿਤੇ ਠੇਕੇਦਾਰ ਵੜ ਜਾਂਦੇ, ਕਿਤੇ ਕੋਈ ਉਹਨਾਂ ਦੀਆਂ ਜਾਇਦਾਦਾਂ ਦਾ ਜੋ ਕਰਦੇ ਆ, ਉਹ ਜਗਰਾਉਂ ਵਾਲੀ ਕੋਠੀ ਦਾ ਪਤਾ ਹੀ ਆ ਆਪਾਂ ਨੂੰ।
ਜੀ।
ਇਸ ਤਰ੍ਹਾਂ ਦੀਆਂ ਬਹੁਤ ਉਦਾਹਰਨਾਂ ਨੇ। ਗੱਲਾਂ ਬਾਤਾਂ ਨਾਲ ਨਹੀਂ ਸਾਡੀਆਂ ਸਰਕਾਰਾਂ ਨੂੰ, ਭਾਵੇਂ ਮੋਦੀ ਜੀ ਨੇ, ਇਹਨਾਂ ਨੇ ਕਿਹਾ ਸੀ ਕਿ ਮੈਂ 2 ਕਰੋੜ ਨੌਕਰੀ ਦੇਵਾਂਗਾ।
ਬਿਲਕੁਲ।
2 ਕਰੋੜ ਦਾ ਮਤਲਬ ਇਹ ਹੈ ਕਿ 20 ਕਰੋੜ ਹੋ ਜਾਣੀ ਚਾਹੀਦੀ ਸੀ ਹੁਣ ਤੱਕ।
10 ਸਾਲ ਲੱਗੇ।
ਨਾਲ ਇਹਨਾਂ ਨੇ ਕਿਹਾ ਸੀ 15-15 ਲੱਖ ਤੁਹਾਡੇ ਖਾਤਿਆਂ 'ਚ ਪਾਉਂਗਾ, ਤੇ ਮੁੜ ਕੇ ਅਮਿਤ ਸ਼ਾਹ ਸਾਹਿਬ ਨੂੰ ਪੁੱਛ ਲਿਆ, ਉਹ ਕਹਿੰਦੇ ਉਹ ਤਾਂ ਚੋਣ ਜੁਮਲਾ ਸੀ।
ਹੂੰ
ਇਹਦਾ ਮਤਲਬ ਜਿੱਥੇ ਜੁਮਲਿਆਂ ਦੇ ਨਾਲ, ਜੁਗਾੜਾਂ ਦੇ ਨਾਲ ਸਰਕਾਰਾਂ ਚੱਲਦੀਆਂ ਹੋਣ, ਤਾਂ ਫਿਰ ਉੱਥੇ ਰੱਬ ਰਾਖਾ। ਸਾਡੇ ਹੁਕਮਰਾਨਾਂ ਨੂੰ ਤੇ ਸਾਡੇ ਲੋਕਾਂ ਨੂੰ ਵੀ ਮੁਫਤਖੋਰੀ ਛੱਡ ਕੇ ਕਿਰਤ ਦੇ ਸਿਧਾਂਤ ਤੇ ਆਉਣਾ ਚਾਹੀਦਾ। ਜਦੋਂ ਤੱਕ ਤੁਸੀਂ ਭਾਈ ਲਾਲੋ ਦੇ ਸਿਧਾਂਤ ਤੇ ਨਹੀਂ ਆਉਂਦੇ, ਇਹ ਸਮੱਸਿਆਵਾਂ ਪੂਰੀਆਂ ਨਹੀਂ ਹੋਣੀਆਂ। ਤੇ ਅੱਜ ਵੀ ਬਹੁ ਗਿਣਤੀ ਲੋਕ ਮਲਕ ਭਾਗੋ ਦੇ ਸਿਧਾਂਤਾਂ ਤੇ ਕੰਮ ਕਰ ਰਹੇ ਨੇ। ਜਿੱਦਣ ਇਹ ਫਰਕ ਪੈ ਗਿਆ, ਇੱਥੇ ਵੀ ਬਥੇਰੇ ਸਾਧਨ ਬਣ ਜਾਣਗੇ। ਅਜਿਹੇ ਬੱਚਿਆਂ ਨੂੰ, ਨੌਜਵਾਨਾਂ ਨੂੰ ਉਤਸ਼ਾਹ ਕਰੋ ਜਿਹੜੇ ਆਪ ਕੰਮ ਕਰਨਾ ਚਾਹੁੰਦੇ ਨੇ। ਇੱਥੇ ਅਸੀਂ ਰਾਤ ਨੂੰ ਦੇਖਿਆ ਕਿ ਬਹੁਤ ਸਾਰੇ ਬੱਚੇ ਗੱਡੀਆਂ ਦੇ ਵਿੱਚ ਫੂਡ ਦਾ ਸਮਾਨ ਵੇਚਦੇ ਆ, ਨਾਲ 5-7 ਬੰਦਿਆਂ ਨੂੰ ਰੁਜ਼ਗਾਰ ਵੀ ਦਿੰਦੇ ਆ।
ਜੀ।
ਇਹ ਤੁਹਾਨੂੰ ਨਜ਼ਰ ਕਿਉਂ ਨਹੀਂ ਆਉਂਦੇ?
ਹੂੰ
ਇਹਨਾਂ ਨੂੰ ਸਹੂਲਤਾਂ ਦੇ ਕੇ ਉਤਸ਼ਾਹਤ ਕਰ ਦਿਓ, ਇਹਨਾਂ ਦੇ ਨਾਲ ਬਾਕੀ ਵੀ ਲੱਗ ਜਾਣ, ਤਾਂ ਸ਼ਾਇਦ ਸਾਨੂੰ ਕੈਨੇਡਾ, ਅਮਰੀਕਾ, ਆਸਟ੍ਰੇਲੀਆ ਜਾਣਾ ਹੀ ਨਾ ਪਵੇ।
ਜੀ ਬਿਲਕੁਲ। ਜਿਸ ਤਰ੍ਹਾਂ ਭਗਵੰਤ ਮਾਨ ਸਰਕਾਰ ਜਦੋਂ ਆਈ ਤਾਂ ਸੀਐਮ ਹੋਣਾਂ ਵੱਲੋਂ ਵੀ ਕਿਹਾ ਗਿਆ ਕਿ ਵਾਪਸ ਹੈ ਜਿਹੜੇ ਉਹ NRI ਆਉਣਗੇ, ਅਜਿਹਾ ਸਿਸਟਮ ਕਰ ਦਾਂਗੇ। ਸਵਾਲ ਇਹ ਹੈ ਕਿ NRI ਬਾਅਦ ਚ ਵਾਪਸ ਆਉਣਗੇ, ਜਿਹੜੇ ਪਹਿਲਾਂ ਇੱਥੇ ਬੈਠੇ ਨੇ, ਤੁਸੀਂ ਬੇਨਤੀ ਹੈ ਵੀ ਤੁਸੀਂ ਉਹਨਾਂ ਦਾ ਹੱਥ ਪੱਲਾ ਫੜ ਲਓ, ਤੁਸੀਂ ਉਹਨਾਂ ਨੂੰ ਕੋਈ ਸਹਾਇਤਾ ਦੇ ਦਿਓ ਤਾਂ ਕਿ ਉਹ ਆਪਦਾ ਰੁਜ਼ਗਾਰ ਚਲਾ ਲੈਣ ਤੇ ਉਸ ਤੋਂ ਬਾਅਦ ਜਦੋਂ NRI ਮੁੜਨ ਉਹ ਵੀ, ਕਿਉਂਕਿ NRI ਆਉਣਗੇ ਤਾਂ ਕੁਛ ਨਾ ਕੁਛ ਕਮਾ ਕੇ ਲੈ ਕੇ ਆਉਣਗੇ, ਉਹ ਵੀ ਇੱਕ ਐਸਟੈਬਲਿਸ਼ਮੈਂਟ ਹੈ ਜਿਹੜੀ ਕਿਸੇ ਨਾ ਕਿਸੇ ਆਪਣੇ ਰੋਜ਼ਗਾਰ ਦੀ, ਆਪਣੇ ਬਿਜ਼ਨਸ ਦੀ ਕਰ ਸਕਣ। ਸੋ ਜੇ ਅਸੀਂ 25-30 ਲੱਖ ਰੁਪਏ ਲਾ ਕੇ ਜਾਂਦੇ ਹਾਂ ਤਾਂ ਅਸੀਂ ਉਮੀਦ ਕਰਦੇ ਹਾਂ ਵੀ ਉੱਧਰੋਂ ਅਸੀਂ ਮੋਟੀ ਰਕਮ ਕਮਾ ਕੇ ਇੱਧਰ ਲਿਆਈਏ ਤੇ ਪੰਜਾਬ ਦੇ ਵਿੱਚ ਬਿਜ਼ਨਸ ਲਾਈਏ ਤੇ ਨਾਲ ਉਹੀ 5, 7, 10 ਲੋਕਾਂ ਨੂੰ ਰੋਜ਼ਗਾਰ ਵੀ ਦਈਏ, ਜੇ ਤੇ ਕੰਮ ਕਰਨ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ। ਹਾਲਾਂਕਿ ਕੈਨੇਡਾ, ਆਸਟ੍ਰੇਲੀਆ ਤੇ ਨਿਊਜ਼ੀਲੈਂਡ ਦੇ ਵੱਲੋਂ ਫਿਲਹਾਲ ਰੂਲ ਨਿਯਮ ਇਸ ਤਰ੍ਹਾਂ ਸਖਤ ਕਰ ਦਿੱਤੇ ਗਏ ਨੇ ਲੋਕਾਂ ਦਾ ਇੱਕ ਵਾਰੀ ਮੂੰਹ ਹੈ ਜਿਹੜਾ ਉਹ ਬਾਹਰ ਤੋਂ ਆਪ ਹੀ ਮੁੜ ਗਿਆ। ਲੋਕ ਕੈਨੇਡਾ ਜਾ ਨਹੀਂ ਰਹੇ। ਪਿਛਲੇ ਜੇਕਰ ਤੁਸੀਂ 1 ਸਾਲ ਦੀ ਰੇਸ਼ੋ ਕੱਢੋ ਤਾਂ ਕੈਨੇਡਾ ਦੇ ਵਿੱਚ ਜਿਹੜੀਆਂ ਐਮਬੈਸੀ ਨੂੰ ਫਾਈਲਾਂ ਜਾਂਦੀਆਂ ਨੇ, ਉਹਦੇ ਵਿੱਚ ਵੱਡੀ ਗਿਰਾਵਟ ਆਈ ਹੈ। ਲੋਕ ਨਹੀਂ ਜਾ ਰਹੇ ਹੁਣ ਬਾਹਰ, ਕਿਉਂਕਿ ਪਲੱਸ 2 ਵਾਲਾ ਕਨਸੈਪਟ ਹੈ ਜਿਹੜਾ ਉਹ ਖਤਮ ਕਰਤਾ, ਗ੍ਰੈਜੂਏਸ਼ਨ ਵਾਲਾ ਖਤਮ ਕੀਤਾ ਤੇ ਉਸ ਤੋਂ ਬਾਅਦ ਵਰਕ ਪਰਮਿਟ ਐਕਸਟੈਂਡ ਨਹੀਂ ਹੁੰਦਾ। ਇਸੇ ਤਰ੍ਹਾਂ ਆਸਟ੍ਰੇਲੀਆ ਦੇ ਵਿੱਚ ਜਦੋਂ ਉਹਨਾਂ ਨੇ ਕਿਹਾ ਕਿ ਵਿਜ਼ਟਰ ਵੀਜ਼ਾ ਜਿਹੜਾ ਉਹਨੂੰ ਤੁਸੀਂ ਕਨਵਰਟ ਨਹੀਂ ਕਰ ਪਾਓਗੇ, ਜੇਕਰ ਤੁਸੀਂ ਸਟੱਡੀ ਤੋਂ ਵਰਕ ਪਰਮਿਟ ਹੋਗੇ ਤੁਸੀਂ ਦੁਬਾਰਾ ਸਟੱਡੀ ਨਹੀਂ ਲੈ ਪਾਓਗੇ। ਸੋ ਅਜਿਹੇ ਕਿੰਨੇ ਹੀ ਰੂਲ ਨੇ ਜਿਨ੍ਹਾਂ ਕਰਕੇ ਪੰਜਾਬੀਆਂ ਨੇ ਮੂੰਹ ਇੱਕ ਵਾਰ ਮੋੜ ਲਿਆ, ਪਰ ਇਹ ਮੂੰਹ ਤਾਂ ਹੀ ਮੁੜਿਆ ਰਹਿ ਸਕਦਾ ਜੇ ਅਸੀਂ ਉਹਦੇ ਲਈ ਪੰਜਾਬ ਦੇ ਵਿੱਚ ਕੁਛ ਨਾ ਕੁਛ ਕਰਦੇ ਰਹੀਏ। ਸੋ ਉਮੀਦ ਕਰਦੇ ਹਾਂ ਕਿ ਸਰਕਾਰਾਂ ਇਸ ਨੂੰ ਲੈ ਕੇ ਸਿਰਫ ਜੁਮਲੇ ਨਹੀਂ ਛੱਡਣਗੀਆਂ, ਕੰਮ ਹੈ ਜਿਹੜਾ ਉਹ ਕਰਨਗੀਆਂ। ਲੰਬੇ ਸਮੇਂ ਤੋਂ ਅਸੀਂ ਤੇ ਤੁਸੀਂ ਸਾਰੇ ਉਡੀਕ ਰਹੇ ਹਾਂ, ਸੋ ਕਹਿੰਦੇ ਚਲੋ ਕਦੇ ਤਾਂ ਸੁਣੀ ਜਾਏਗੀ। ਸੋ ਉਮੀਦ ਕਰਦੇ ਹਾਂ ਕਿ ਸਰਕਾਰਾਂ ਸੁਣ ਲੈਣਗੀਆਂ ਪੰਜਾਬੀਆਂ ਦੀ ਵੀ। ਸੋ ਕੱਲ ਮੁੜ ਹਾਜ਼ਰ ਹੋਵਾਂਗੇ, ਸਾਨੂੰ ਦਿਓ ਇਜਾਜ਼ਤ, ਧੰਨਵਾਦ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।